ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿੱਥੇ ਮਾਨਯੋਗ ਚੋਣ ਕਮਿਸ਼ਨ ਵੱਲੋਂ ਚੋਣ ਜਾਬਤਾ ਲਗਾਇਆ ਗਿਆ ਹੈ, ਉੱਥੇ ਫਿਲੌਰ ਦੀ ਅਗਰ ਗੱਲ ਕਰੀਏ ਤਾਂ ਫਿਲੌਰ ਵਿਖੇ ਵੀ ਚੋਣ ਜਾਬਤੇ ਦੌਰਾਨ ਦੋ ਧੜਿਆਂ ਵਿੱਚ ਹੋਈ ਲੜਾਈ ਦੌਰਾਨ ਗੋਲੀਆਂ ਅਤੇ ਇੱਟਾਂ ਪੱਥਰ ਚੱਲਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਝਗੜੇ ਦੌਰਾਨ ਚਾਰ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਨਾਲ ਘਰ ਦੇ ਬਾਹਰ ਖੜੀ ਸਾਬਕਾ ਕੌਂਸਲਰ ਦੀ ਗੱਡੀ ਦੇ ਸ਼ੀਸ਼ੇ ਵੀ ਟੁੱਟ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਇੱਕ ਧਿਰ ਦੇ ਮਨੀ ਨੇ ਦੱਸਿਆ ਕਿ ਦੁਪਹਿਰ ਬਾਰਾਂ ਵਜੇ ਦੇ ਕਰੀਬ ਵਿਜੇ ਨਾਮਕ ਵਿਅਕਤੀ ਆਪਣੇ ਪੰਦਰਾਂ ਸਾਥੀਆਂ ਨਾਲ ਉਹਨਾਂ ਦੇ ਮਹੱਲੇ ਵਿੱਚ ਆ ਗਿਆ, ਜਿਸ ਨੇ ਉਹਨਾਂ ਉੱਪਰ ਇੱਟਾਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਦੋਸ਼ ਲਗਾਇਆ ਕਿ ਇਸ ਦੌਰਾਨ ਉਸ ਨੇ ਫਾਇਰ ਵੀ ਕੀਤੇ।
ਪੰਜ ਲੱਖ ਰੁਪਇਆ ਮੈਂ ਆਪਣਾ ਘਰ ਧਰ ਕੇ ਲਾਇਆ ਵਾ ਤੇ ਆਹ ਦੇਖੋ, ਇਹ ਸਾਰਾ ਚੀਰ ਪਾਰ ਕੀਤੀ। ਇਹ ਬੰਦਾ ਇੱਕ ਸਾਲ ਪੂਰਾ ਕੰਮ ਨਹੀਂ ਕਰ ਸਕਦਾ। ਕੋਠੀਆਂ 'ਚ ਕੰਮ ਕਰਕੇ ਬੱਚੇ ਪਾਲਦੀ, ਬੱਚੇ ਪਾਲਦੀ ਮੈਂ ਕੋਠੀਆਂ 'ਚ ਕੰਮ ਕਰਕੇ।
ਉਧਰ ਦੂਸਰੀ ਧਿਰ ਦੀ ਮਹਿਲਾ ਨੇ ਦੱਸਿਆ ਕਿ ਪਹਿਲੀ ਧਿਰ ਦੇ ਵਿਅਕਤੀਆਂ ਨੇ ਚਾਰ ਗੋਲੀਆਂ ਚਲਾਈਆਂ।
ਮੇਰਾ ਨਾਮ ਬਰਖਾ ਜੀ।
ਕੀ ਹੋਇਆ?
ਕੁਛ ਨਹੀਂ ਹੋਇਆ, ਇੱਥੇ ਅ, ਮੁੰਡੇ ਸੀ ਇਹ, ਮੇਰੇ ਇਕੱਲੇ ਮੁੰਡੇ ਨੂੰ ਇੱਥੇ ਘੇਰ ਲਿਆ ਪੰਜ ਛੇ ਜਣਿਆਂ ਨੇ। ਮੇਰੇ ਨਾਲ ਬਹਿਸ ਵਸਾਈ। ਮੈਂ ਕਿਹਾ ਪੁੱਤ ਚਲੋ ਜਾਓ। ਮੈਂ ਕਿਹਾ ਬੀਜੇ ਦਾ ਮੁੰਡਾ ਵੀ ਸੀ, ਅਨਿਕੇਤ ਹੁਣੀ, ਅਭਿਸ਼ੇਕ ਹੁਣੀ, ਸਾਰੇ ਜਣੇ ਸੀ, ਪੰਜ ਸੱਤ ਜਣੇ। ਮੈਂ ਕਿਹਾ ਪੁੱਤ ਕੋਈ ਲੜਾਈ ਨਹੀਂ, ਤੁਸੀਂ ਰੋਜ਼ ਰੋਜ਼ ਲੜਦੇ ਨਾ ਚੰਗੇ ਲੱਗਦੇ, ਵੀ ਆਪਾਂ ਕਿਹੜਾ ਇੱਥੇ ਜ਼ਮੀਨਾਂ ਵੰਡਣੀਆਂ। ਮੈਂ ਬੀਜੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਬੀਜੇ, ਮੈਂ ਕਿਹਾ ਕਾਕਾ ਤੇਰੀ ਕੋਈ ਲੜਾਈ ਨਹੀਂ। ਕਹਿੰਦਾ ਮੇਰੇ ਭਰਾ ਨਹੀਂ ਆਗੇ, ਕਹਿੰਦਾ ਮੇਰੇ ਭਰਾ ਵਾ, ਕਹਿੰਦਾ ਨਾ ਅਨਿਕੇਤ ਹੁਣੀ, ਅਭਿਸ਼ੇਕ ਹੁਣੀ। ਮੈਂ ਕਿਹਾ ਇਹ ਵੀ ਤਾਂ ਤੇਰੇ ਭਰਾ ਹੀ ਆ, ਦੁਸ਼ਮਣ ਆ। ਇੱਥੇ ਬੀਜਾ ਆਇਆ ਪ- ਦੋ ਦਸ ਵੀਹ ਬੰਦੇ ਲੈ ਕੇ। ਮੈਂ ਆਰਾਮ ਨਾਲ ਬੀਜੇ ਕੋਲ ਗਈ, ਮੈਂ ਕਿਹਾ ਬੀਜੇ ਤੇਰੀ ਕੋਈ ਲੜਾਈ ਨਹੀਂ ਸਾਡੇ ਨਾਲ। ਬੀਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ, ਕਹਿੰਦਾ ਚੱਲ ਗਸਤੀਏ, ਕਹਿੰਦਾ ਭੈਣ ਚੋਦੀਏ, ਕਹਿੰਦਾ ਉੱਤੇ ਮੈਨੂੰ ਢਾਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ, ਮੈਂ ਕੁੰਡਾ ਲਾ ਲਿਆ। ਮੇਰੇ ਕੋਠੇ ਚੜ ਗਏ ਦਸ ਵੀਹ ਜਣੇ, ਸਾਰਿਆਂ ਨੇ ਮੇਰਾ ਘਰ ਉੱਤੋਂ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਕੋਠੇ ਇੱਕ ਘੇਟਾ ਮੇਰੇ ਲ- ਇੱਟ ਚੱਲੀ ਵੀ ਮੈਂ ਕੋਠੇ ਤੋਂ ਆਪਣੇ ਬੱਚੇ ਨਹੀਂ ਅੰਦਰੋਂ ਬਾਹਰ ਕੱਢੇ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਅਹ ਰਿਸ਼ੀ ਨਗਰ ਕੋਈ ਲੜਾਈ ਝਗੜਾ ਹੋਇਆ, ਫੈਰ ਹੋਏ, ਕੀ ਗੱਲ ਲੱਗਦਾ?
ਪਤਾ ਚੱਲਿਆ ਤੇ ਮੌਕੇ ਤੇ ਜਾ ਕੇ ਛਾਣਬੀਣ ਕਰ ਰਹੇ ਹਾਂ।
ਹਾਂਜੀ।
ਜੋ ਵੀ ਤੁਹਾਨੂੰ ਜੋ ਵੀ ਹਾਲਾਤ- ਜੋ ਵੀ ਹਾਲਾਤ ਪਾਏ ਗਏ ਤੁਹਾਨੂੰ ਦੱਸ ਦੱਸ ਦਿੱਤਾ ਜਾਏਗਾ।
ਕੀ ਅਹ, ਫੈਰ ਦੋਨਾਂ ਤਰਫੋਂ ਹੋਏ ਆ?
ਮੇਰੇ ਕੁਝ ਪਤਾ ਨਹੀਂ ਲੱਗ ਸਕਿਆ।
ਫੈਰ ਹੋਏ ਆ ਉੱਦਾਂ?
ਯਾਰ ਹੋ ਗਿਆ।
ਹੋਏ ਆ। ਕੀ ਕੀ ਲੱਗਦਾ ਕੀ ਲੱਗਦਾ ਕੀ ਗੱਲਬਾਤ ਹੈ?
ਦੋਨਾਂ ਦੀ ਰੰਜਿਸ਼ ਚੱਲਦੀ ਆ ਪੁਰਾਣੀ, ਦੋਨਾਂ ਤਰ੍ਹਾਂ ਦੀ।
ਹਾਂ ਹਾਂਜੀ।
ਉਹਦੀ ਛਾਣਬੀਣ ਚੱਲ ਰਹੀ ਹੈ।
ਕਿਹੜੀ ਕਿਹੜੀ ਪਾਰਟੀ, ਕੌਣ ਕੌਣ ਹੈ?
ਇੱਕ ਵਿਜੇ ਕੁਮਾਰ, ਇੱਕ ਮੁੰਡਾ।
ਹਾਂਜੀ।
ਹੋਰ ਭਲਾ ਜਿਹਾ ਨਾਂ ਆਪਣੇ ਮਨੀ ਦਾ ਮੁੰਡਾ, ਮਨੀ ਲਾਲ ਦਾ।
ਹਾਂਜੀ।
ਉਹਦਾ।
ਕੀ ਬੰਦੇ ਕਾਬੂ ਕੀਤਾ ਕੋਈ?
ਕੋਈ ਨਹੀਂ ਕਾਬੂ ਕੀਤਾ ਜੀ।
ਕਿੰਨੇ ਫਾਇਰ ਹੋਏ ਆ?
ਦੋ ਲੱਗਦੇ ਆ।
ਦੋ ਫਾਇਰ ਹੋਏ ਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਆ?
ਚੱਲ ਰਹੀ ਕਾਰਵਾਈ।